ਕੀ ਪੋਸਟ ਜਿਹੜੀ ਹੈ ਉਹ ਉਹਨੂੰ ਵਧਾ ਰਹੇ ਆ ਜਿਹੜਾ ਥੱਲੇ ਵਾਲੇ ਕੰਮ ਕਰਦੇ ਬੰਦੇ ਆ ਉਹਨਾਂ ਦੀਆਂ ਪੋਸਟਾਂ ਨੂੰ ਸਰਕਾਰ ਕਟਵਾਉਂ ਰਹੀ ਹੈ ਹਾਲਾਂਕਿ ਸਰਕਾਰ ਵਾਅਦਾ ਕਰਕੇ ਆਈ ਸੀ ਕਿ ਤੁਹਾਨੂੰ ਕੋਈ ਤਰਫਾ ਨਹੀਂ ਦੇਣਾ ਪੈਗਾ ਗੱਡੀਆਂ ਲੰਮੀਆਂ ਪਹਿਣਗੀਆਂ ਇਹ ਹੁਣ ਭ੍ਰਿਸ਼ਟਾਚਾਰ ਖਤਮ ਹੋ ਜਾਊਗਾ ਮੇਰਾ ਨਾਮ ਸਰਵਿੰਦਰ ਕਮਲ ਅੱਜ ਜੋ ਪ੍ਰੈਸ ਕਾਨਫਰੰਸ ਕੀਤੀ ਉਹਦੇ ਬਾਰੇ ਦੱਸੋ ਹਾਂ ਜੀ ਮੈਂ ਪੰਜਾਬ ਰੋਡ ਵੇਅ ਸਿਟੀ ਕਾਚੂਲੇਂ ਦਾ ਪ੍ਰਧਾਨ ਆ ਐਕਸ਼ਨ ਕਮੇਟੀ ਦਾ ਮੈਂਬਰ ਆ ਜਿਹੜੀ ਅੱਜ ਪ੍ਰੈਸ ਕਾਨਫਰੰਸ ਇੱਥੇ ਕੀਤੀ ਗਈ ਆ ਇਹ ਪੰਜਾਬ ਸਰਕਾਰ ਦੀਆਂ ਕੁੱਝੀਆਂ ਤੇ ਮਾੜੀਆਂ ਹਰਕਤਾਂ ਦੇ ਖਿਲਾਫ ਕੀਤੀ ਗਈ ਆ ਸਰਕਾਰ ਕਹਿੰਦੀ ਆ ਬੋਰਡ ਲਾਏ ਆ ਸਰਕਾਰ ਨੇ ਕਿ ਭ੍ਰਿਸ਼ਟਾਚਾਰ ਮੁਕਤ ਪੰਜਾਬ ਅਸੀਂ ਦਾਅਵੇ ਨਾਲ ਕਹਿੰਦੇ ਆ ਕੋਈ ਭ੍ਰਿਸ਼ਟਾਚਾਰ ਮੁਕਤ ਪੰਜਾਬ ਨਹੀਂ ਕਿਉਂਕਿ ਪੰਜਾਬ ਦੇ ਅੰਦਰ ਜਿਹੜਾ ਭ੍ਰਿਸ਼ਟਾਚਾਰ ਉਹ ਪਹਿਲਾਂ ਨਾਲੋਂ ਵੱਧ ਚੱਲ ਰਿਹਾ ਉਹਦੇ ਅਸੀਂ ਸਬੂਤ ਦੇ ਸਕਦੇ ਆ ਉਹਦਾ ਅਸੀਂ ਸਬੂਤ ਇਸ ਕਰਕੇ ਦੇ ਸਕਦੇ ਆ ਜਲੰਧ ਤੋਂ ਅੰਮ੍ਰਿਤਸਰ ਜਿਹੜੀ ਪ੍ਰਾਈਵੇਟ বাস ਚੱਲਦੀ ਹੈ ਉਹ ਪਿਆਰ বাস ਉਹਦੀ ਹਰ 20 ਮਿੰਟ ਦੀ ਸਰਵਿਸ ਆ ਉਹ ਜਿਹੜੀ ਬਾਸ ਆ ਪਿਛਲੇ 5 ਸਾਲਾਂ ਚ ਕਾਂਗਰਸ ਦੇ ਰਾਜ ਵਿੱਚ ਵੀ ਚੱਲਦੀ ਰਹੀ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਾਦਾ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਆਸ ਵਿੱਚ ਕੋਈ ਮੇਲ ਨਹੀਂ ਪਰ ਜਿਹੜੀਆਂ ਬਸਾਂ ਆ ਉਹ ਕਾਂਗਰਸ ਦੀ ਪ੍ਰਵਾਹਤੀਆਂ ਪਿਆਰ ਵਾਸਤੇ ਚੱਲ ਰਹੀਆਂ ਤੇ ਰੋਡਵੇ ਨੂੰ ਖੋਰਾ ਲਾ ਰਹੀਆਂ ਜਿਹੜੀਆਂ ਇਹਦੇ ਵਿੱਚ ਹੋਰ ਕਹਿਣ ਵਾਲੀ ਗੱਲ ਆ ਕਿ ਜਿਹੜੇ ਸਾਡੇ ਰੋਡਵੇ ਗਿਆਂ ਚੰਦੇ ਕਿ ਉਹ ਮਦਦ ਕਰਨ ਪੁੱਛ ਅਸੀਂ ਇਹ ਚਾਹਨੇ ਆ ਕਿ ਇਹ ਜਿਹੜੀਆਂ ਬੱਸਾਂ ਇਹ ਬੰਦ ਹੋਣੀਆਂ ਚਾਹੀਦੀਆਂ ਚਾਹ ਰੋ ਕਿ ਰੋਡਵੇਜ ਨੂੰ ਇਹਨਾਂ ਬੰਦ ਬੱਸਾਂ ਨਾਲ ਮੁਨਾਫਾ ਹੋ ਸਕੇ ਬਾਕੀ ਜਿਹੜੀਆਂ ਰੋਡਵੇਜ ਦੀਆਂ ਵਰਕਸ਼ਾਪਾਂ ਦੀ ਹਾਲਤ ਤਾਂ ਬਹੁਤ ਹੀ ਮਾੜੀ ਇੱਕ ਘੱਟਿਆ ਹਾਲਤ ਵਿੱਚ ਆ ਕਦੀ ਵੀ ਦੇਖ ਸਕਦੀਆਂ ਇਹਨਾਂ ਦੀ ਪੱਟੀ ਦੀ ਪੂਰੀ ਜਿਹੜੀ ਹਾਲਤ ਹੈ ਜਿੱਥੋਂ ਦਾ ਮੰਤਰੀ ਸਾਹਿਬ ਆ ਸਾਡੇ ਮੰਤਰੀ ਸਾਹਿਬ ਆ ਉੱਥੋਂ ਦੀ ਜਿਹੜੀ ਡਿੱਪੂ ਦੀ ਪੱਟੀ ਦੀ ਵਰਕਸ਼ਾਪ ਦੀ ਹਾਲਤ ਤਾਂ ਬਹੁਤ ਮਾੜੀ ਆ ਕਦੇ ਉੱਥੇ ਜਾ ਕੇ ਤੁਸੀਂ ਦੇਖੋ ਜਿਹੇ ਘੁੰਮਦੇ ਆ ਉੱਪਰ ਛੱਡਾਂ ਦੇ ਉੱਪਰ ਛੱਡਾਂ ਹਨੀਆਂ ਆ ਉਦਾਂ ਹੀ ਨੰਗੀ ਜਿਹੜੀ ਵਰਕਸ਼ਾਪ ਤਰੀ ਫਿਰਦੀ ਆ ਅਸੀਂ ਇਹ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਆ ਕਿ ਪੰਜਾਬ ਸਰਕਾਰ ਨੂੰ ਸਾਡੀ ਅਪੀਲ ਆ ਕਿ ਜਿਹੜੀਆਂ ਬੱਸਾਂ ਬਜਟ ਵਿੱਚ ਰੱਖ ਕੇ ਜਿਹੜੀਆਂ ਬੱਸਾਂ ਰੋਡਵੇ ਦੇ ਵਿੱਚ ਪਾਈਆਂ ਜਾਣ ਤਾਂ ਜੋ ਕਿ ਜਿਹੜੇ ਕਰਮਚਾਰੀ 3300 ਦੀਏ ਵੜਾ ਕੇ ਬੈਠੇ ਆ ਕਮੇਟੀ ਬਣਾਈ ਆ ਕਿ 3300 ਪੋਸਟ ਆ ਅਸੀਂ ਖਤਮ ਕਰਨੇ ਆ ਅਸੀਂ ਉਹਦੀ ਪੂਰ ਜ਼ੋਰ ਨਕੇਦੀ ਕਰਦੇ ਆ ਇਹ 3300 ਬੋਸਟਾਂ ਜਿਹੜੀ ਕਮੇਟੀ ਨੇ ਬਣਾਈਆਂ ਉਹ ਕਮੇਟੀ ਨੂੰ ਅਸੀਂ ਜਿਹੜੇ ਤੋੜ ਕੇ ਇਹ ਜਿਹੜੀਆਂ 3300 ਬੋਸਟਾਂ ਖਤਮ ਕਰਨ ਦੀ ਤਰਜੀਹ ਬਣਾਈ ਜਾ ਰਹੀ ਹੈ ਉਹ ਖਤਮ ਨਾ ਕੀਤੇ ਜਾਂ ਸਗੋਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਕੇ ਰੋਲ ਦੇ ਦੇ ਵਿੱਚ ਸਰਟੀਫਾਈ ਠੀਕ ਹੈ ਸਭਾ ਪ੍ਰਧਾਨ ਪੰਜਾਬ ਰੋਡਵੇ ਦੇ ਵਰਗੋਂ ਅੱਜ ਅਸੀਂ ਸਾਡੀ ਕਚਾਈ 'ਚ ਹਾਜ਼ਰ ਹੋਏ ਆ ਪੰਜਾਬ ਰੋਡਵੇ ਦੀ ਢੈਂਦੀ ਕਿਲਾ ਨੂੰ ਚੜ੍ਹਦੀ ਕਿਲਾ ਲੈ ਜਾਣ ਵਾਸਤੇ ਸਾਡੇ ਜਿਹੜੇ ਸੁਝਾਅ ਹੈ ਉਹ ਸਰਕਾਰ ਸੁਣੇ ਪੰਜਾਬ ਰੋਡਵੇ ਦਾ ਸਰਕਾਰ ਜਿਹੜੀ ਹੈ ਉਹ ਬੇੜਾਗਰ ਕਰਨ ਜਾ ਰਹੀ ਹੈ ਸਰਕਾਰ ਨੂੰ ਅਸੀਂ ਆਪਣੇ ਸੁਝਾਅ ਦੇਵਾਂਗੇ ਕਿ ਰੋਡਵੇ ਜਿਹੜੀ ਹੈ ਉਹ ਕਦੇ ਘਟੇ ਨਹੀਂ ਜਾਂਦੀ ਇਹ ਸਰਕਾਰ ਦਾ ਖਜ਼ਾਨਾ ਭਰ ਲੈਂਦੀ ਹੈ ਜੇ ਸਰਕਾਰ ਇਹਨੂੰ ਸਹੀ ਤਰੀਕੇ ਨਾਲ ਨਾ ਦੇ ਕਾਰਨ ਕੀ ਹੈ ਕਾਰਨ ਹੈਗਾ ਜੀ ਵੀ ਮਤਲਬ ਸਾਡੀ ਤੋਂ ਕੋਈ ਗੱਲ ਸੁਣਦੇ ਨਹੀਂ ਹਾਲਾਂਕਿ ਯੂਨੀਅਨ ਜਿਹੜੀ ਹੈ ਉਹ ਸਰਕਾਰ ਔਰ ਮੁਲਾਜ਼ਮਾਂ ਦੇ ਵਿੱਚ ਕੜੀ ਦਾ ਕੰਮ ਕਰਦੀ ਹੈ ਸਾਨੂੰ ਇਹਨੂੰ ਸੁਣਨਾ ਚਾਹੀਦਾ ਪੰਜਾਬ ਰੋਡਵੇ ਦੇ ਵਿੱਚ ਮੁਲਾਜ਼ਮਾਂ ਦੀਆਂ ਪ੍ਰਮੋਸ਼ਨਾਂ ਦਾ ਬੁਰਾ ਹਾਲ ਹੈ ਬੜੀਆਂ-ਬੜੀਆਂ ਪੋਸਟ ਜਿਹੜੀਆਂ ਸਾ ਖਾਲੀ ਪਈਆਂ ਬੰਦੇ ਲਈ ਜੀ ਬੰਨੇ ਸਰਕਾਰ ਕੋਈ ਪ੍ਰਮੋਸ਼ਨ ਨਹੀਂ ਕਰ ਰਹੀ ਹੈ ਕ੍ਰਾਪਸ਼ਨ ਜਿਹੜੀ ਹੈ ਉਹ ਚੜਦੀ ਕਲਾ ਚੱਲ ਰਹੀ ਹੈ ਕਰੋੜਾਂ ਦੇ ਵਿੱਚ ਹਾਲਾਂਕਿ ਮੁੱਖ ਮੰਤਰੀ ਜੀ ਕ੍ਰਾਪਸ਼ਨ ਜਿਹੜੀ ਕਹਿੰਦੇ ਆ ਜ਼ੀਰੋ ਟੋਲਰੈਂਸ ਤੇ ਆ ਪਰ ਰੋਡਵੇ ਦੇ ਵਿੱਚ ਇਹ ਖਤਮ ਨਹੀਂ ਹੋਈ ਤੱਕੀ ਭਰਤੀ ਜਿਹੜੀ ਕੋਈ ਨਹੀਂ ਹੋ ਰਹੀ ਬੱਸਾਂ ਜਿਹੜੀ ਹੈ ਜਾਂ ਸਾਡੇ ਕੋਲ ਉਹ ਬੱਸਾਂ ਦੇ ਹਿਸਾਬ ਦੇ ਨਾਲ ਵੀ ਸਾਡੇ ਕੋਲ ਸਾਫ਼ ਐ ਨਹੀਂ ਜਿਹੜੀਆਂ ਬੱਸਾਂ ਸਾਡੀਆਂ ਖੜੀਆਂ ਤਕਰੀਬਨ 1.5 ਲੱਖ ਕਿਲੋਮੀਟਰ ਅਸੀਂ ਰੋਜ਼ ਮਿਸ ਕਰ ਰਹੇ ਆ ਸਾਡੇ ਜਿਹੜੇ ਡਾਇਰੈਕਟਰ ਸਾਹਿਬ ਲਾਇਏ ਆ ਉਹਨਾਂ ਦਾ ਸਾਡੇ ਨਾਲ ਬੋਲ ਬੋਲ ਚੱਲਦਾ ਰਵਈਆ ਜਿਹੜਾ ਉਹ ਬਹੁਤ ਭੈੜਾ ਹੈ ਉਹ ਗੱਲ ਸੁਣ ਕੇ ਵੀ ਰਾਜੀ ਨਹੀਂ ਪਹਿਲਾਂ ਉਹਨੇ ਸਾਨੂੰ 14 ਤਰੀਕ ਦੀ ਮੀਟਿੰਗ ਦਿੱਤੀ ਉਹ ਬਿਨਾਂ ਕਿਸੇ ਕਾਰਨ ਤੋਂ ਉਹ ਜਿਹੜੀ 28 ਤਰੀਕ ਦੀ ਕਰਤੀ 28 ਤਰੀਕ ਨੂੰ ਵੀ ਉਹਨਾਂ ਨੇ ਸਾਡੇ ਨਾਲ ਕੋਈ ਮੀਟਿੰਗ ਨਹੀਂ ਕੀਤੀ ਸਾਡੇ ਨਾਲ ਮਿਸ ਰਿਵ ਕੀਤਾ ਠੀਕ